ਬਠਿੰਡਾ ਵਿੱਚ ਅਕਾਲੀ ਦਲ ਨਾਲ ਬਗਾਵਤ ਕਰਨ ਵਾਲੇ ਤਿੰਨ ਅਕਾਲੀ ਕੌਂਸਲਰਾਂ ਨੇ ਕਾਂਗਰਸ ਦਾ ਪੱਲਾ ਫੜ ਲਿਆ ਹੈ। ਬੀਤੇ ਦਿਨੀ ਖਜ਼ਾਨਾ ਮੰਤਰੀ badal ਦੀ ਮੌਜੂਦਗੀ ਵਿੱਚ ਸਿਆਸੀ ਭੇਟ ਦੌਰਾਨ ਕੌਂਸਲਰਾਂ ਨੇ ਇਹ ਕਦਮ ਚੁੱਕਿਆ। ਖਜ਼ਾਨਾ ਮੰਤਰੀ ਨੇ ਖੁਦ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ councillor master Harminder Singh, councillor Raju Sra ਅਤੇ ਕੌਂਸਲਰ ਰਜਿੰਦਰ sidhu ਦੇ ਨਾਲ-ਨਾਲ ਟਰੱਕ ਯੂਨੀਅਨ ਦੇ ਜਨਰਲ ਸਕੱਤਰ ਟਹਿਲ ਸਿੰਘ ਬੁੱਟਰ ਨੇ ਵੀ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਇਸ ਮੌਕੇ ਕੌਂਸਲਰ ਮਾਸਟਰ ਹਰਮਿੰਦਰ ਸਿੰਘ ਨੇ ਕਿਹਾ ਹੈ ਕਿ ਉਹ ਪੂਰੀ ਤਨਦੇਹੀ ਨਾਲ ਕਾਂਗਰਸ ਪਾਰਟੀ ਲਈ ਕੰਮ ਕਰਨਗੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਨਪ੍ਰੀਤ ਸਿੰਘ badal ਨੇ ਕਿਹਾ ਕਿ ਵਿਧਾਇਕ ਕੁਲਬੀਰ ਸਿੰਘ ਜੀਰਾ ਨੂੰ ਢੁਕਵੇਂ ਪਲੇਟਫਾਰਮ ਤੇ ਮੁੱਦਾ ਚੁੱਕਣਾ ਚਾਹੀਦਾ ਸੀ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦਾ ਦਿਲ ਵੱਡਾ ਹੈ, ਜੇਕਰ ਵਿਧਾਇਕ ਜੀਰਾ ਮਾਫੀ ਮੰਗ ਲੈਂਦੇ ਹਨ ਤਾਂ ਪਾਰਟੀ ਉਹਨਾਂ ਨੂੰ ਮੁਆਫ ਕਰ ਦੇਵੇਗੀ।
ਸਭ ਨਿਹਾਇਤ ਖੁਸ਼ੀ ਦਾ ਤੇ ਮੁਸਰਤ ਦਾ ਮੌਕਾ ਹੈ ਕਿ ਸਾਡੇ ਜਿਹੜੇ ਵਿਰੋਧੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਸਿਟਿੰਗ ਐਮਸੀ ਤੇ ਇੱਕ ਉਹਨਾਂ ਦੇ ਟਹਿਲ ਸਿੰਘ ਬੁੱਟਰ ਸਾਹਿਬ, ਮਾਸਟਰ ਹਰਮੰਦਰ ਸਿੰਘ ਜੀ, ਰਾਜੂ ਸਰਾਂ ਜੀ ਤੇ ਰਜਿੰਦਰ ਸਿੰਘ sidhu ਸਾਹਿਬ, ਇਹ ਅਕਾਲੀ ਦਲ ਦੀਆਂ ਨੀਤੀਆਂ ਤੋਂ ਬਦਜ਼ਨ ਹੋ ਕੇ ਇਹਨਾਂ ਨੇ ਕਾਂਗਰਸ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਔਰ ਕਿਉਂਕਿ ਮੈਂ ਇਸ ਇਲਾਕੇ ਦੀ ਨੁਮਾਇੰਦਗੀ ਕਰਦਾ, ਮੇਰਾ ਇਹ ਖੁਸ਼ਨੁਮਾ ਫਰਜ਼ ਸੀ ਕਿ ਇਹਨਾਂ ਨੂੰ ਮੈਂ ਪਾਰਟੀ 'ਚ ਆਉਣ ਤੇ ਇਹਨਾਂ ਨੂੰ ਮੈਂ ਖੁਸ਼ਾਮਦੀਦ ਕਵਾਂ, ਇਹਨਾਂ ਨੂੰ ਜੀ ਆਇਆਂ ਕਵਾਂ, ਇਹਨਾਂ ਦਾ ਸਤਿਕਾਰ ਕਰਾਂ। ਔਰ ਮੈਂ ਇੱਕ ਗੱਲ ਵਾਜ਼ੇ ਤੌਰ ਤੇ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਐਮਸੀ ਅਕਾਲੀ ਦਲ ਨੂੰ ਛੱਡ ਕੇ ਆਏ ਹੈ, ਮੈਂ ਇਹ ਦਿਲੀ ਤੌਰ ਤੇ ਕਹਿ ਸਕਦਾ ਕਿ ਇਹ ਅਕਾਲੀ ਦਲ ਦੀ ਸ਼ਹਿਰ ਦੀ ਰੀੜ੍ਹ ਦੀ ਹੱਡੀ ਸੀ। ਜੇ ਅਕਾਲੀ ਦਲ ਦੀ ਜਿਹੜੀ ਬੰਦ ਮੁੱਠੀ ਸੀ, ਇਹ ਇਹ ਚਾਰ ਬੰਦਿਆਂ ਦੇ ਵਿੱਚ ਸੀ। ਸੋ ਅਕਾਲੀ ਦਲ ਦੀ ਰਾਜਨੀਤੀ ਸ਼ਹਿਰ ਦੀ ਇਹਨਾਂ ਬੰਦਿਆਂ ਨਾਲ ਚੱਲਦੀ ਸੀ। ਔਰ ਜੇ ਅਕਾਲੀ ਦਲ ਨੂੰ ਇਹ ਛੱਡਣ ਦੀ ਨੌਬਤ ਆਈ ਔਰ ਇਹਨਾਂ ਨਾਲ ਜਿਹੜੀਆਂ ਗੱਲਾਂ ਹੋਈਆਂ ਕਿ ਅਕਾਲੀ ਦਲ ਨੇ ਪਹਿਲਾਂ ਪੰਜਾਬ ਨੂੰ ਤਬਾਹ ਕੀਤਾ, ਅਕਾਲੀ ਦਲ ਨੇ ਪੰਜਾਬ ਦੀ ਕਿਸਾਨੀ ਨੂੰ ਤਬਾਹ ਕੀਤਾ, ਔਰ ਸਾਡੇ ਕੋਲੇ ਬਕਾਇਆ ਕੀ ਰਹਿ ਗਿਆ ਸੀ? ਸਾਡੇ ਕੋਲੇ ਬਕਾਇਆ ਪੰਜਾਬ ਦੇ ਗੁਰੂ ਘਰ ਰਹਿ ਗਏ ਸੀ। ਔਰ ਅਕਾਲੀ ਦਲ ਨੇ ਇਹ ਗੁਰੂ ਘਰਾਂ ਨੂੰ ਵੀ ਤਬਾਹ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹ ਇੱਕ ਵਜ੍ਹਾ ਸੀ ਕਿ ਇਹ ਸਾਰੇ ਐਮਸੀ ਜਿਹੜੇ ਹੈ ਅਕਾਲੀ ਦਲ ਨਾਲੋਂ ਛੁੱਟ ਕੇ ਟੁੱਟ ਕੇ ਅੱਜ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਇਆ। ਸੋ ਮੈਂ ਇਹਨਾਂ ਨੂੰ ਕਾਂਗਰਸ ਪਾਰਟੀ ਵੱਲੋਂ, ਰਾਹੁਲ ਗਾਂਧੀ ਵੱਲੋਂ, ਸੁਨੀਲ ਜਾਖੜ ਸਾਹਿਬ ਔਰ captain ਸਾਹਿਬ ਵੱਲੋਂ ਪਾਰਟੀ ਸ਼ਮੂਲੀਅਤ ਆਉਣ ਤੇ ਸਾਨੂੰ ਸ਼ਹਿਰ ਦੇ ਲੋਕਾਂ ਨੂੰ, ਇੱਕ ਕਾਂਗਰਸ ਪਾਰਟੀ ਨੂੰ ਵੀ ਬੇਹੱਦ ਖੁਸ਼ੀ ਹੈ ਔਰ ਇਹਨਾਂ ਦਾ ਬੜਾ ਸਤਿਕਾਰ ਹੈ। ਸਭ
ਹੈਂ ਜੇ ਆਪਾਂ ਗੱਲ- ਮਨਪ੍ਰੀਤ ਜੀ, ਆਪਾਂ ਗੱਲ ਕਰੀਏ ਕੁਲਜੀਤ ਜੀਰਾ ਜੀ ਨੂੰ ਪਾਰਟੀ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਮੈਂ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਨੂੰ ਮਿਲੂੰਗਾ, ਇਹਦੇ ਬਾਰੇ ਕੀ ਕਹਿਣਾ ਜੀ?
ਸਭ ਮੈਂ ਉਸ ਦਿਨ ਉਸੇ ਫੰਕਸ਼ਨ ਤੇ ਹੀ ਹਾਜ਼ਰ ਸੀ। ਸਵਾਲ ਸਿਰਫ ਇਹੀ ਸੀ ਜ਼ੀਰਾ ਸਾਹਿਬ ਦਾ ਕਿ ਉਹਨਾਂ ਨੂੰ ਕੁਝ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਕੁਝ ਖਦਸ਼ਾਤ ਸੀਗੇ, ਪਰ ਜਿਹੜੀਆਂ ਮੁਹੱਜ਼ਬ ਪਾਰਟੀਆਂ ਹੁੰਦੀਆਂ ਉਹਨਾਂ 'ਚ ਇਸ ਕਿਸਮ ਦੇ ਮਸਲੇ ਜਿਹੜੇ ਹੈ ਉਹਨਾਂ ਨੂੰ ਨਜਿੱਠਣ ਲਈ ਇੱਕ ਤਰੀਕੇਕਾਰ ਹੁੰਦਾ। ਸੋ ਉਹਨਾਂ ਨੇ ਜਿਹੜਾ ਤਰੀਕੇਕਾਰ ਅਪਣਾਇਆ ਉਹ ਪਾਰਟੀ ਦੇ ਅਸੂਲਾਂ ਦੇ ਵਿਪਰੀਤ ਸੀਗੇ। ਮੈਂ ਆਪਣੇ ਸਾਥੀਆਂ ਨਾਲ ਔਰ ਜ਼ੀਰਾ ਸਾਹਿਬ ਨੂੰ ਵੀ ਇਹ ਇਹ ਗੱਲ ਕਵਾਂਗਾ ਕਿ ਇਸ ਕਿਸਮ ਦੇ ਬਿਆਨ, ਜਿਹੜੇ ਬਿਆਨ ਸੁਣ ਕੇ ਸਾਡੇ ਦੁਸ਼ਮਣ ਸਾਡੇ ਤੇ ਹੱਸਣ, ਆਪਾਂ ਨੂੰ ਇਹ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ।
ਨਹੀਂ, ਉਹ ਰਾਹੁਲ ਗਾਂਧੀ ਨੂੰ ਮਿਲਣ ਜਾ ਰਹੇ, ਸੋਨੀਆ ਗਾਂਧੀ ਨੂੰ।
ਹਾਂ, ਇਹ ਤਾਂ ਫਿਰ ਉਹਨਾਂ ਦਾ ਹੱਕ ਹੈ, ਉਹ ਉਹ ਪਾਰਟੀ ਦੇ ਪ੍ਰਧਾਨ ਨੂੰ ਮਿਲ ਸਕਦੇ ਹੈ ਔਰ ਆਪਣਾ ਆਪਣਾ ਜਿਹੜਾ ਮੌਕਫ ਹੈ ਜਾਂ ਆਪਣੀ ਸਾਈਡ ਆਫ the story ਹੈ, ਇਹ ਤਾਂ ਉਹ ਉਹਨਾਂ ਨੂੰ ਰੱਖਣੀ ਚਾਹੀਦੀ ਹੈ। ਔਰ ਮੈਨੂੰ ਲੱਗਦਾ ਹੈ ਕਿ ਜੇ ਇਸ ਗੱਲ ਤੋਂ ਉਹ ਮਾਜ਼ਰਤ ਕਰ ਲੈਣ ਤਾਂ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਤਾਂ ਬੜੇ ਵੱਡੇ ਦਿਲ ਹੈ, ਮਾਫੀ ਵੀ ਮਿਲ ਸਕਦੀ ਹੈ।
ਬਠਿੰਡਾ ਤੋਂ ਰਜਤ ਦੇ ਨਾਲ ਆਕਾਂਕਸ਼ਾ ਸਕਸੈਨਾ ਦੀ ਰਿਪੋਰਟ, ਪੰਜਾਬ ਟੁਡੇ।